ਪ੍ਰਤਾਪ ਬਾਜਵੇ ਨੇ ਮੇਰਾ ਖਿਆਲ ਈਸੜੂ ਦੇ ਵਿੱਚ ਉਦੋਂ ਉਹਨਾਂ ਨੇ ਇੱਕ ਕਾਂਗਰਸ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਸਾਡੇ ਐਮਐਲਏ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੇ ਜਿਹੜੇ 92 94 ਜਮੂਰੇ ਆ, ਮੈਂ ਸੁਣਿਆ ਉਹ, ਤੇ ਸਾਡੇ ਐਮਐਲਏ ਨੂੰ ਜਿਹੜਾ ਉਹਨਾਂ ਨੇ ਇਹ ਗੱਲ ਕਹੀ ਹੈ। ਪਹਿਲਾਂ ਤੇ ਮੈਂ ਉਹਨਾਂ ਦੇ ਇਹ ਸ਼ਬਦਾਂ ਦੀ, ਕਿਉਂਕਿ ਉਹ ਗਿੱਝੇ ਆ ਹਰ ਵਾਰ, ਉਹਨਾਂ ਨੂੰ ਇਦਾਂ ਦੇ ਬੇਤੁਕੀਆਂ ਗੱਲਾਂ ਕਰਨੀਆਂ ਬਹੁਤ ਆਉਂਦੀਆਂ। ਪਹਿਲਾਂ ਤੇ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਤੁਸੀਂ ਚੁਣੇ ਹੋਏ ਐਮਐਲਏ ਨੂੰ ਜਮੂਰੇ ਕਿਹਾ ਹੈ, ਇਹ ਸਰ ਬਾਬਾ ਸਾਹਿਬ ਅੰਬੇਦਕਰ ਜੀ ਨੇ ਜਿਹੜਾ ਸਾਨੂੰ ਹੱਕ ਦਿੱਤਾ ਵੋਟ ਪਾਉਣ ਦਾ ਤੇ ਇਲੈਕਸ਼ਨ ਲੜਨ ਦਾ, ਉਹਦੇ ਹੱਕ ਦੇ ਤਹਿਤ ਹੀ ਅਸੀਂ ਜਿਹੜੇ ਆਮ ਕਿਸਾਨਾਂ ਦੇ ਪੁੱਤਰ ਹਾਂ, ਅਸੀਂ ਜਿਹੜੇ ਆਮ ਗਰੀਬ ਦਲਿਤ ਪਰਿਵਾਰਾਂ ਦੇ ਪੁੱਤਰ ਹਾਂ, ਜਿਹੜੇ ਸਾਡੇ ਬਹੁਤ ਸਾਰੇ ਐਮਐਲਏ ਜਿਹੜੇ ਦਲਿਤ ਪਰਿਵਾਰਾਂ ਚੋਂ ਆ, ਅਸੀਂ ਜਿਹੜੇ ਲੋਕ ਚੁਣ ਕੇ ਆਏ ਆ, ਮੈਂ ਪ੍ਰਤਾਪ ਬਾਜਵੇ ਨੂੰ ਕਹਿਣਾ ਚਾਹੁੰਦਾ ਕਿ ਤੇਰੇ ਸਾਬਕਾ ਮੁੱਖ ਮੰਤਰੀ ਚੰਨੀ ਸਮੇਤ, ਤੇਰੇ ਸਿੱਧੂ ਸਮੇਤ ਕਾਂਗਰਸ ਦੀਆਂ ਵੱਡੀਆਂ ਜਿਹੜੀਆਂ ਪੰਜਾਬ ਦੇ ਵਿੱਚ ਤੋਪਾਂ ਆਪਣੇ ਆਪ ਨੂੰ ਸਮਝਦੇ ਸੀਗੇ, ਇਹ ਜਿਨ੍ਹਾਂ ਨੂੰ ਤੂੰ ਜਮੂਰੇ ਕਹਿੰਦਾ, ਤੈਨੂੰ ਮਤਲਬ ਸ਼ਰਮ ਆਉਣੀ ਚਾਹੀਦੀ ਹੈ ਕਿ ਇਹਨਾਂ ਬੰਦਿਆਂ ਨੇ ਬਹੁਤ ਲੱਕ ਤੋੜਵੀਂ ਹਾਰ ਦੇ ਕੇ ਆਏ ਆ। ਸੋ ਮੈਂ ਤਾਂ ਕਿਹਾ ਸੀਗਾ ਕਿ ਸੀਐਮ ਸਾਹਿਬ ਨੂੰ ਚਾਹੀਦਾ ਕਿ ਇਹਦੇ ਖਿਲਾਫ ਕਾਰਵਾਈ ਕਰੇ। ਔਰ ਬਾਜਵਾ ਜਿਹੜਾ ਜਿੱਦਾਂ ਦੇ ਉਹ ਆਪ ਬਿਆਨ ਦਿੰਦਾ, ਇਦਾਂ ਹੀ ਕਦੀ ਕਦੀ ਉਹਦਾ ਜਿਹੜਾ ਕੌਮੀ ਲੀਡਰ ਹੈ ਰਾਹੁਲ ਗਾਂਧੀ, ਉਹ ਵੀ ਬੇਤੁਕੀਆਂ ਕਈ ਉਹਨਾਂ ਗੱਲਾਂ ਜਿਹੜੀਆਂ ਉਹ ਸੰਵਿਧਾਨ ਦੇ ਪ੍ਰਤੀ ਕਰਦਾ। ਸੋ ਇਹਨਾਂ ਦੀ ਇੱਕ ਆਦਤ ਹੈ। ਪਰ ਸਰ, ਅਸੀਂ ਜੋ ਵੀ ਹੈ, ਅਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹਾਂ। ਪ੍ਰਤਾਪ ਬਾਜਵਾ ਕਦੀ ਕੁਛ ਕਹਿ ਦਿੰਦਾ, ਇਹ ਸਮੱਗਰੀ ਪਤਾ ਨਹੀਂ ਕਿੱਥੋਂ ਆਈ ਹੈ ਜੀ, ਇਹ ਪਤਾ ਨਹੀਂ ਕੌਣ ਆ ਗਏ ਜੀ, ਉਹਨੂੰ ਬੰਦੇ ਨਹੀਂ ਦੇਖਦੇ। ਪਰ ਮੈਂ ਉਹਨੂੰ ਕਹਿਣਾ ਚਾਹੁੰਦਾ, 27 ਬਿਲਕੁਲ ਆਈ ਖੜੀ ਹੈ। ਇਹਨਾਂ ਹੀ ਬੰਦਿਆਂ ਨੇ ਪਹਿਲਾਂ ਬੜੇ ਬੜੇ ਤੇਰੇ ਜਿਹੜੇ ਕਾਂਗਰਸੀ ਸੀਗੇ, ਉਹਨਾਂ ਨੂੰ ਜਿਹੜਾ ਲੱਕ ਤੋੜਵੀਂ ਹਾਰ ਦਿੱਤੀ, ਤੇ ਇਹੀ ਬੰਦੇ ਦੁਬਾਰਾ ਫੇਰ 27 ਦੇ ਵਿੱਚ ਤੂੰ ਯਾਰ ਬਾਬਾ ਸਾਹਿਬ ਅੰਬੇਦਕਰ ਦੇ ਜਿਹੜੇ ਜਿਨ੍ਹਾਂ ਦੇ ਹੱਕ ਦਿੱਤਾ, ਉਹਨਾਂ ਨੂੰ ਕਿੱਦਾਂ ਦੇ ਸ਼ਬਦ ਬੋਲਦਾ। ਕਾਂਗਰਸ ਪਾਰਟੀ ਨੂੰ ਸੋਚਣਾ ਚਾਹੀਦਾ। ਕਾਂਗਰਸ ਪਾਰਟੀ ਸੋਚੇ ਕਿ ਉਹਨਾਂ ਦਾ ਵਿਰੋਧੀ ਧਿਰ ਦਾ ਨੇਤਾ ਜਿਹੜਾ ਕਿੰਨੀ ਵਾਰ ਉਹਨੇ ਬੇਤੁਕੀਆਂ ਗੱਲਾਂ ਕੀਤੀਆਂ। ਕਦੀ ਉਹ 32 ਬੰਬਾਂ ਦੀ ਗੱਲ ਕਰ ਦਿੰਦਾ, ਕਦੀ ਕਹਿੰਦਾ ਜੀ 32 ਐਮਐਲਏ ਮੇਰੇ ਸੰਪਰਕ ਦੇ ਵਿੱਚ ਹੈ, ਕਦੀ ਕਹਿੰਦਾ ਜੀ ਇਹ ਮਟੀਰੀਅਲ ਪਤਾ ਨਹੀਂ ਕਿੱਥੋਂ ਆ ਗਿਆ। ਮੈਂ ਤਾਂ ਕਾਂਗਰਸ ਦੇ ਲੀਡਰਾਂ ਨੂੰ ਕਹੂੰਗਾ ਭਈ ਇਹਦੀ ਜ਼ਬਾਨ ਨੂੰ ਥੋੜਾ ਜਿਹਾ ਉਹ ਲਗਾਮ ਲਗਾਓ। ਇਹਦਾ ਮਤਲਬ ਇਹ ਨਹੀਂ ਹੈ ਕਿ ਤੂੰ ਜੋ ਮਰਜ਼ੀ ਬੋਲੀ ਜਾਵੇਂ ਤੇ ਅਸੀਂ ਜੋ ਮਰਜ਼ੀ ਸੁਣੀ ਜਾਵਾਂਗੇ। ਅਸੀਂ ਉਹ ਭਾਸ਼ਾ ਨਹੀਂ ਬੋਲਣੀ ਚਾਹੁੰਦੇ। ਸਾਨੂੰ ਸਾਡੇ ਮਾਂ ਪਿਓ ਨੇ ਅਕਲ ਦਿੱਤੀ ਹੈ। ਜੇ ਉਹਦੇ ਮਾਂ ਪਿਓ ਨੇ ਉਹਨੂੰ ਨਹੀਂ ਅਕਲ ਦਿੱਤੀ, ਉਹਨੂੰ ਤਮੀਜ਼ ਨਹੀਂ ਹੈ ਕਿ ਲੋਕਾਂ ਦੇ ਚੁਣੇ ਨੁਮਾਇੰਦਿਆਂ ਨੂੰ ਕੀ ਆਖੀਦਾ। ਅਸੀਂ ਲੋਕਾਂ ਦੇ ਚੁਣੇ ਆ, ਵੋਟਾਂ ਲੈ ਕੇ ਆਏ ਸਰ। ਅਸੀਂ ਕੋਈ ਉਹ ਨਾਮਜ਼ਦ ਹੋਏ ਨਹੀਂ ਐਮਐਲਏ। ਅਸੀਂ ਵੋਟਾਂ ਦੇ ਨਾਲ ਇੱਕ ਵੱਡੀ ਲੜਾਈ ਲੜ ਕੇ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ, ਸੁਖਬੀਰ ਬਾਦਲ ਤੋਂ ਲੈ ਕੇ, ਚੰਨੀ ਤੋਂ ਲੈ ਕੇ, ਸਿੱਧੂ ਤੋਂ ਲੈ ਕੇ ਬੜੇ ਬੜੇ ਵੱਡੇ ਲੀਡਰਾਂ ਨੂੰ ਹਰਾ ਕੇ ਆਏ ਆ। ਇਸ ਕਰਕੇ ਚੁਣੇ ਹੋਏ ਐਮਐਲਏ ਨੂੰ ਕਿੱਦਾਂ ਸੰਬੋਧਨ ਕਰਨਾ ਚਾਹੀਦਾ। ਪ੍ਰਤਾਪ ਬਾਜਵਾ ਜੀ, ਥੋੜੀ ਬਹੁਤੀ ਅਕਲ ਸਿੱਖੋ। ਤੁਸੀਂ ਗੱਲਾਂ ਕਰਨ ਲੱਗੇ ਬਹੁਤ ਕਰਦੇ ਹੋ, ਐਂ ਲੱਗਦੇ ਹੋ ਜਿੱਦਾਂ ਬੜੇ ਪੜ੍ਹੇ ਲਿਖੇ ਹੋ, ਪਰ ਜਦੋਂ ਆਪਣੇ ਮੂੰਹ ਚੋਂ ਸ਼ਬਦ ਕੱਢਦੇ ਹੋ, ਉਹ ਇੰਨੇ ਭੈੜੇ ਤੇ ਨਿਆਣਿਆਂ ਵਰਗੇ ਸ਼ਬਦ ਕੱਢਦੇ ਹੋ। ਸਾਨੂੰ ਜਿਨ੍ਹਾਂ ਤੁਸੀਂ ਇਹ ਕਹਿੰਦੇ, ਅਸੀਂ ਨਹੀਂ ਇਦਾਂ ਦੇ ਸ਼ਬਦ ਵਰਤ ਸਕਦੇ, ਅਸੀਂ ਨਹੀਂ ਇਹ ਗੱਲ ਕਹਿ ਸਕਦੇ। ਪਰ ਤੁਸੀਂ ਕਹਿੰਦੇ ਮੇਰਾ ਤਜਰਬਾ ਬਹੁਤ ਹੈ ਜੀ, ਮੈਂ ਤੇ ਜੀ ਇੰਨੀ ਵਾਰ ਐਮਐਲਏ ਰਿਹਾ ਜੀ, ਮੈਂ ਲੋਕ ਸਭਾ 'ਚ ਰਿਹਾ, ਰਾਜ ਸਭਾ 'ਚ ਰਿਹਾ। ਸੋ ਮੈਂ ਬਾਜਵੇ ਦੇ ਇਸ ਬਿਆਨ ਦੀ ਜਿਹੜੀ ਨਿੰਦਾ ਕਰਦਾ, ਉਹਨੂੰ ਮਾਫੀ ਮੰਗਣੀ ਚਾਹੀਦੀ ਹੈ। ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹਦੇ ਖਿਲਾਫ ਕਾਰਵਾਈ ਕਰੋ ਜਿਹੜਾ ਉਹਨੇ ਸਾਨੂੰ ਜਮੂਰੇ ਕਿਹਾ, ਕਿਉਂਕਿ ਜਮੂਰੇ ਕਹਿਣਾ ਇੱਕ ਚੁਣੇ ਹੋਏ ਐਮਐਲਏ ਨੂੰ, ਲੋਕਾਂ ਦੇ ਨੁਮਾਇੰਦਿਆਂ ਨੂੰ, ਕੱਲਾ ਸਾਨੂੰ ਨਹੀਂ, ਜਿਨ੍ਹਾਂ ਨੇ ਚੁਣਿਆ ਉਹਨਾਂ ਦੀ ਵੀ ਜਿਹੜੀ ਉਹਨੇ ਮਤਲਬ ਜਿਹੜੀ ਉਹ ਇਨਸਲਟ ਕੀਤੀ ਹੈ, ਕਿਉਂਕਿ ਅਸੀਂ ਚੁਣ ਕੇ ਆਏ, ਅਸੀਂ ਉੱਦਾਂ ਨਹੀਂ ਆਏ। ਉਹ ਪੰਜਾਬ ਦੇ ਲੋਕਾਂ ਦੀ ਇਨਸਲਟ ਕਰ ਰਿਹਾ ਪ੍ਰਤਾਪ ਬਾਜਵਾ। ਤੁਹਾਨੂੰ ਪਤਾ ਲੱਗ ਜੂ, ਹੁਣੇ ਪਤਾ ਲੱਗ ਜੂ ਉਹਨੂੰ। ਉਹ ਕੀ ਕਹਿੰਦਾ ਕੀ ਆ, ਕਹਿੰਦਾ ਜੀ ਪ੍ਰਤਾਪ ਸਿੰਘ ਕੈਰੋਂ ਤੋਂ ਬਾਅਦ ਇੱਕ ਹੋਰ ਪ੍ਰਤਾਪ ਆ ਰਿਹਾ। ਉਹ ਪਹਿਲਾ ਪ੍ਰਤਾਪ ਸਿੰਘ ਕੈਰੋਂ ਦੇ ਪੈਰਾਂ ਵਰਗਾ।